ਕੀ ਵੀਰ ਜੀ ਤੁਹਾਡਾ?
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਡਿਸਟ੍ਰਿਕਟ ਮੋਗਾ ਤੋਂ ਬਿਲੋਂਗ ਕਰਦਾ ਜੀ। ਮੈਂ ਖੇਡਾਂ ਵਤਨ ਪੰਜਾਬ ਦੀਆਂ ਤੋਂ ਹੀ ਗੇਮਾਂ ਸ਼ੁਰੂ ਕੀਤੀਆਂ ਸੀਗੀਆਂ ਅਤੇ ਉਸ ਤੋਂ ਬਾਅਦ ਮੈਂ ਹੌਲੀ ਹੌਲੀ ਵੀ ਨੈਸ਼ਨਲ ਲੈਵਲ 'ਤੇ ਖੇਡਿਆ ਵਾਂ ਅਤੇ ਨੈਸ਼ਨਲ ਲੈਵਲ 'ਤੇ ਮੈਂ six point two eight long jump ਲਾ ਚੁੱਕਿਆ ਵਾਂ।
ਉਮ- ਹੂੰ ਉਮਰ ਉਮਰ ਕਿੰਨੀ ਹੈ ਤੁਹਾਡੀ?
ਹੁਣ ਮੇਰੀ ਥਰਟੀ ਟੂ ਪਲੱਸ ਹੋਈ ਹੈ ਇਸ ਸਾਲ ਅਤੇ ਮੈਨੂੰ ਦੋ ਸਾਲ ਹੋ ਗਏ ਇਹਨਾਂ ਚੀਜ਼ਾਂ ਨਾਲ ਜੁੜੇ ਨੂੰ।
ਹੂੰ ਅੱਛਾ, ਹੋਰ ਵੀ ਕੰਮ ਕਰਦੇ ਹੋ ਕੋਈ?
ਹਾਂਜੀ, ਕਾਰਪੈਂਟਰ ਦਾ ਕੰਮ ਕਰਦੇ ਹਾਂ।
ਅੱਛਾ, ਫਿਰ ਇੱਥੇ ਟਾਈਮ ਕਿਵੇਂ ਦਿੰਦੇ ਹੋ ਜੇ ਮੰਨ ਲਓ?
ਟਾਈਮ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਜਾਈਦਾ ਗਰਾਊਂਡ 'ਚ।
ਹੂੰ
ਕਈ ਵਾਰ ਅੱਠ ਵੱਜ ਜਾਂਦੇ ਰਾਤ ਦੇ, ਗਰਾਊਂਡ 'ਚ ਵਰਕ ਕਰਦੇ ਹਾਂ ਅਤੇ ਫਿਰ ਸੁਬਾਹ ਜਾਈਦਾ ਚਾਰ ਵਜੇ।
ਅੱਛਾ, ਤੁਹਾਡੇ ਵਰਗੇ ਨੌਜਵਾਨ ਨੇਗੇ, ਕਿੱਧਰਲੇ ਪਾਸੇ ਜਾ ਰਹੇ ਨੇਗੇ? ਜਿਵੇਂ ਨਸ਼ੇ ਦੀ ਗੱਲ ਕੀਤੀ ਜਾਵੇ, ਹੋਰ ਮੋਬਾਈਲਾਂ ਦੀ, ਹਨਾ, ਪੁੱਠੇ ਕੰਮਾਂ 'ਚ, ਉਹਨਾਂ ਨੂੰ ਕੀ ਮੈਸੇਜ ਹੈ?
ਮੈਸੇਜ ਉਹਨਾਂ ਨੂੰ ਇਹੀ ਦੇਣਾ ਚਾਹੁੰਦਾ ਹੈ ਜੀ ਵੀ ਵੱਧ ਤੋਂ ਵੱਧ ਟਾਈਮ ਕੱਢ ਕੇ ਵੀ ਗਰਾਊਂਡਾਂ ਲਾਓ ਤਾਂ ਜੋ ਤੁਹਾਡੀ ਜ਼ਿੰਦਗੀ ਬਿਹਤਰ ਬਣ ਸਕੇ ਜਾਂ ਤੁਹਾਡੀ ਲਾਈਫ ਆਉਣ ਵਾਲੀ ਵਧੀਆ ਬਣ ਸਕੇ, ਤੁਸੀਂ ਲੰਮੀ ਉਮਰ ਜੀ ਸਕੋ।
ਠੀਕ। ਪਤਾ ਹੀ ਨਾਮ ਕੀ ਹੈ ਤੁਹਾਡਾ ਤੇ ਕਿੱਥੇ ਖੇਡ ਕੇ ਆਏ ਹੋ?
ਮੈਂ ਸੂਰ ਬੇਟਾ।
ਹੂੰ ਕਿਸ ਗੇਮ 'ਚ ਭਾਗ ਲਿੱਤਾ ਸੀ?
ਮੈਂ ਪੁੱਤ ਲੌਂਗ ਜੰਪ ਦੋ ਸੌ ਮੀਟਰ, ਚਾਰ ਸੌ, ਅੱਠ ਸੌ।
ਕਿੱਥੋਂ ਦੇ ਰਹਿਣ ਵਾਲੇ ਹੋ? ਨਾਮ ਕੀ ਹੈ ਤੁਹਾਡਾ?
ਫਰੀਦਕੋਟ ਦੀ ਬਖਸ਼ੀਸ਼ ਕੌਰ ਮੇਰਾ ਨਾਮ ਹੈ।
ਉਮਰ ਕਿੰਨੀ ਹੈ ਜੀ?
ਮੈਂ ਬੇਟਾ ਸੱਤਰ ਸੱਤਰ ਪਲੱਸ ਤੋਂ ਉੱਪਰ ਹੈ, ਵੈਸੇ ਵੀ ਅੱਸੀ ਪਲੱਸ ਤੋਂ ਉੱਪਰ ਹੈ, ਮੇਰੀ ਸੱਤਰ ਲਿਖਾਈ ਕਰ ਲਿਆ।
ਅੱਛਾ, ਕਿਹੜੀ ਗੇਮ ਸੀਗੀ, ਕਿੱਥੇ ਖੇਡ ਕੇ ਆਏ ਹੋ ਤੁਸੀਂ?
ਮੈਂ ਸੂਰ ਬੇਟਾ।
ਅੱਛਾ, ਜਿੱਤ ਕੇ ਕਿੰਨੇ ਮੈਡਲ ਮਿਲੇ ਤੁਹਾਨੂੰ?
ਮੈਂ ਬੇਟਾ ਪੰਜ ਮੈਡਲ।
ਅੱਛਾ, ਨੌਜਵਾਨ ਜਿਹੜੇ ਕਿ ਅੱਜ ਕੱਲ ਨਸ਼ੇ ਦੀ ਦਲਦਲ 'ਚ ਜਾ ਰਹੇ ਨੇਗੇ ਜਾਂ ਮੋਬਾਈਲਾਂ 'ਚ ਰੁੱਝੇ ਹੁੰਦੇ ਨੇਗੇ, ਕੀ ਮੈਸੇਜ ਹੈ ਉਹਨਾਂ ਨੂੰ?
ਬੇਟੇ, ਉਹਨਾਂ ਦੀ ਜਿਹੜੀ ਐਨਰਜੀ ਉਹਨਾਂ ਨੇ ਇਹ ਨਸ਼ੇ ਤੇ ਤੇ ਗਲਤ ਕੰਮਾਂ ਮੋਬਾਈਲ ਤੇ ਕਰਨੀ, ਉਹੀ ਉਹਦੇ ਉਹਨਾਂ ਦੀ ਐਨਰਜੀ ਗਰਾਊਂਡ ਵਿੱਚ ਅਹ, ਲੱਗੂਗੀ ਤੇ ਉਹ ਸਿੱਧੇ ਰਾਹ ਪੈਣਗੇ ਬੇਟਾ।
ਹੂੰ ਕਿੰਨੇ ਸਾਲਾਂ ਤੋਂ ਤੁਸੀਂ ਖੇਡਾਂ ਤੇ ਨਾਲ?
ਮੈਂ ਤੇ ਪੁੱਤ ਜੰਮਦੀ ਸੁੱਟ ਦਿੱਤਾ ਸੀ ਮੇਰੀ ਮਾਂ ਨੇ ਮੈਨੂੰ।
ਅ, ਰੇਸ ਰੇਸ ਖੇਡ?
ਹਾਂਜੀ ਹਾਂਜੀ ਬੇਟਾ, ਹਰਡਲਸ, ਲੌਂਗ ਜੰਪ ਮੈਰਾਥਨ ਵੀ ਕਰਦੀਆਂ ਸੀ ਦੋਨੋਂ, ਇੱਕੀ ਕਿਲੋਮੀਟਰ, ਦਸ ਕਿਲੋਮੀਟਰ ਆਰਾਮ ਨਾਲ ਕਰਦੀਆਂ ਸੀ।
ਹੂੰ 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 ਹੂੰ
ਹੁਣ ਤਾਂ ਅਸੀਂ ਘਰੇ ਬਹਿੰਦੇ ਹੀ ਨਹੀਂ ਪੁੱਤ, ਹੁੰਦੇ ਬਾਹਰ ਹੀ ਤੁਰੇ ਫਿਰਦੇ।
ਰਾਣੀ, ਮੇਰੀ ਉਮਰ ਛਿਆਹਠ ਸਾਲ ਹੈ ਜੀ ਤੇ ਮੈਨੂੰ ਤਿੰਨ ਸਾਲ ਹੋ ਗਏ ਗੇਮਾਂ 'ਚ ਪਾਰਟਿਸਿਪੇਟ ਕਰਦੀ ਨੂੰ ਤੇ ਹੁਣ ਤੱਕ ਮੈਂ ਕਰੀਬ ਇੱਕ ਸੌ ਪੱਚੀ ਦੇ ਮੈਡਲ ਜਿੱਤ ਚੁੱਕੀ ਹਾਂ।
ਹੂੰ ਹੂੰ ਹੂੰ
ਤੇ ਮਤਲਬ ਮ, ਬੱਚਿਆਂ ਨੂੰ ਮੈਂ ਅੱਜ ਕੱਲ੍ਹ ਬੱਚਿਆਂ ਨੂੰ, ਜਵਾਨ ਬੱਚਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜੇ ਅਸੀਂ ਇਸ ਉਮਰ 'ਚ ਖੇਡ ਸਕਦੇ ਹਾਂ ਤੇ ਇੰਨੇ ਇੰਨੇ ਮੈਡਲ ਜਿੱਤ ਕੇ ਤੇ ਆ ਸਕਦੇ ਹਾਂ, ਤੇ ਜਵਾਨ ਬੱਚੇ ਕਿਉਂ ਨਹੀਂ ਖੇਡ ਸਕਦੇ ਤੇ ਨਸ਼ਿਆਂ ਵੱਲ ਕਿਉਂ ਜਾਂਦੇ ਨੇ? ਇੱਕ ਬੱਚਾ ਜੇ ਘਰ ਦਾ ਨਸ਼ਾ ਕਰਦਾ ਹੈ ਤਾਂ ਉਹਦੇ ਮਗਰ ਕਿੰਨਾ ਪਰਿਵਾਰ ਰੋਂਦਾ ਹੈ, ਉਹਦੇ ਬੱਚੇ ਰੁਲਦੇ ਨੇ, ਉਹਦੇ ਮਾਂ-ਬਾਪ ਰੋਂਦੇ ਨੇ ਤੇ ਸਾਰੇ ਮਤਲਬ ਰਿਸ਼ਤੇਦਾਰਾਂ ਨੂੰ ਵੀ ਕਿੰਨੀ ਤਕਲੀਫ ਹੁੰਦੀ ਆ। ਤੇ ਕਿਉਂ ਮਾੜਾ ਕੰਮ ਛੱਡ ਕੇ ਤੇ ਉਹ ਕਿਸੇ ਚੰਗੇ ਕੰਮ ਵੱਲ ਲੱਗਣਾ ਚਾਹੀਦਾ ਉਹਨਾਂ ਨੂੰ। ਇੱਕ ਮੈਂ ਸਰਕਾਰਾਂ ਨੂੰ ਵੀ ਇਹ ਗੁਜ਼ਾਰਿਸ਼ ਕਰਨਾ ਚਾਹੁੰਦੀ ਹਾਂ ਕਿ ਕਈ ਤਾਂ ਸਰਕਾਰੀ ਜੋਬ 'ਚ ਨੇ ਜੀ, ਉਹਨਾਂ ਨੂੰ ਪੈਨਸ਼ਨ ਮਿਲਦੀ ਹੈ, ਕਈਆਂ ਨੂੰ ਸਰਕਾਰੀ ਨੌਕਰੀ ਦੀ ਤਨਖਾਹ ਮਿਲਦੀ ਹੈ, ਤੇ ਸਾਡੇ ਵਰਗੇ ਅਸੀਂ ਤਾਂ ਇੱਕ ਬਿਜ਼ਨਸਮੈਨ ਹਾਂ ਜੀ, ਮੈਂ ਟੇਲਰ ਹਾਂ ਪੇਸ਼ੇ ਤੋਂ, ਤੇ ਅਸੀਂ ਆਪਣੇ ਘਰੋਂ ਇੰਨਾ ਖਰਚਾ ਕਰਕੇ ਜਾਂਦੇ ਹਾਂ। ਕਮ ਸੇ ਕਮ ਜੇ ਸਰਕਾਰ ਸਾਨੂੰ ਹੋਰ ਕੁਝ ਨਹੀਂ ਦੇ ਸਕਦੀ, ਸਾਡੇ ਰੇਲਵੇ ਪਾਸ ਹੀ ਬਣਾ ਦੇਵੇ ਤਾਂ ਕਿ ਅਸੀਂ ਜਿੱਥੇ ਮਰਜ਼ੀ ਜਾਣਾ ਹੈ ਅਸੀਂ ਥੋੜਾ ਫ੍ਰੀ ਮੰਡ ਜਾ ਸਕੀਏ।
ਜੀ, ਨਾਮ?
ਗੁਰਸੇਵਕ ਸਿੰਘ ਜੀ, ਪਿੰਡ ਮੰਡੀ ਕਲਾਂ ਜੀ।
ਕਿੱਥੋਂ? ਅੱਛਾ, ਕਿਹੜੀ ਗੇਮ 'ਚ ਭਾਗ ਲਿੱਤਾ ਸੀ?
ਅਸੀਂ ਸੌ ਮੀਟਰ, ਦੋ ਸੌ, ਚਾਰ ਸੌ ਮੀਟਰ ਹੰਡਲਾਂ ਜੀ, ਹਾਈ ਜੰਪ ਜੀ।
ਹੂੰ ਅੱਛਾ, ਕਿੱਥੇ ਖੇਡ ਕੇ ਆਏ ਹੋ?
ਅਸੀਂ ਮਸੂਰ ਖੇਡ ਕੇ ਆਏ ਕਰਨਾਟਕਾ 'ਚ।
ਮਨਸੂਰ। ਸਾਰੇ ਕਿੰਨੇ ਕੁ ਜਣੇ ਗਏ ਸੀ ਪੰਜਾਬ 'ਚ ਜੇ ਗੱਲ?
ਅਸੀਂ ਪੰਜਾਬ 'ਚੋਂ ਗਏ ਸੀ ਉਨੱਤੀ ਜਣੇ ਜੀ।
ਨ- ਅੱਛਾ।
ਸੱਤਰ ਸੀ ਟੋਟਲ ਸੱਤਰ।
ਅੱਛਾ, ਸਰਕਾਰ ਵੱਲੋਂ ਕੋਈ ਮਿਲਦਾ ਤੁਹਾਨੂੰ ਮੁਆਵਜ਼ਾ, ਕੋਈ ਖਰਚਾ ਪਾਣੀ?
ਨਹੀਂ, ਕੋਈ ਮਿਲਦਾ ਨਹੀਂ। ਜੇ ਸਰਕਾਰ ਸਾਨੂੰ ਦੇਵੇ ਤਾਂ ਅਸੀਂ ਹੋਰ ਵੀ ਗਾਹਾਂ ਵਧਾਈਏ ਜੀ ਕੰਮ ਇਹਨਾਂ ਨੂੰ, ਹੋਰ ਬੱਚਿਆਂ ਨੂੰ ਵੀ ਲਾ ਦਈਏ, ਕੋਚਿੰਗ ਦੇਈਏ ਜੀ। ਹੁਣ ਸਾਡੀ ਮੰਡੀ ਕਲਾਂ ਅਕੈਡਮੀ ਵੀ ਚੱਲਦੀ ਹੈ ਜੀ, ਚੜ੍ਹਦੀ ਕਲਾਂ, ਅਸੀਂ ਫ੍ਰੀ ਟ੍ਰੇਨਿੰਗ ਦਿੰਦੇ ਹਾਂ ਜੀ।
ਅੱਛਾ, ਕੰਮ ਕੀ ਕਰਦੇ ਹੋ ਤੁਸੀਂ ਵੈਸੇ?
ਕੰਮ ਖੇਤੀ ਕਰਦੇ।
ਇੱਧਰਲੀ ਲਾਈਨ 'ਚ ਕਿਵੇਂ ਆਏ ਖੇਡਾਂ ਦੇ ਪ੍ਰਤੀ?
ਇਹ ਸ਼ੁਰੂ ਤੋਂ ਮਤਲਬ ਉਹ ਸੀ, ਪੜ੍ਹਦੇ ਸੀ, ਖੇਡਦੇ ਸੀ।
ਹੂੰ ਹੂੰ ਰੇਸ ਤੇ ਗਏ ਹੋਗੇ ਜਾਂ ਕਿ ਰੇਸ 'ਚ?
ਤੇਰਾਂ ਸਾਲ ਕਬੱਡੀ ਵੀ ਖੇਡੀ ਹੈ ਜੀ। ਰੇਸਾਂ 'ਚ ਗਏ।
ਹੂੰ ਕਿੰਨੇ ਕਿਲੋਮੀਟਰ ਦੀ ਰੇਸ ਸੀਗੀ ਤੁਹਾਡੀ?
ਸੌ ਮੀਟਰ, ਦੋ ਸੌ ਜੀ, ਚਾਰ ਸੌ ਮੀਟਰ ਹੰਡਰ, ਅੱਠ ਸੌ ਮੀਟਰ ਰੇਸ।
ਹੂੰ ਕੋਈ ਮੈਸੇਜ ਨੌਜਵਾਨਾਂ ਨੂੰ?
ਨੌਜਵਾਨ ਜੀ, ਨਸ਼ਾ ਤਾਂ ਹੁਣ ਆਪਣਾ ਸਾਰਾ ਪੰਜਾਬ ਹੀ ਮਤਲਬ ਗਲ ਚੁੱਕਿਆ ਜੀ।
ਹੂੰ
ਜਿੱਧਰਲੇ ਪਾਸੇ ਆਪਾਂ ਨੌਜਵਾਨਾਂ ਨੂੰ ਲਾਈਏ ਤਾਂ ਸਰਕਾਰ ਮਾੜਾ ਮੋਟਾ ਉਹ ਕਰੇ ਜੀ, ਤਾਂ ਆਪਣਾ ਆਪਾਂ ਜਵਾਕਾਂ ਨੂੰ ਬਚਾ ਸਕਦੇ,
ਹੂੰ ਅੱਛਾ, ਨੌਜਵਾਨਾਂ ਨੂੰ ਮੰਨ ਲਓ ਤੁਹਾਡੇ ਕੋਲ ਟ੍ਰੇਨਿੰਗ ਲੈਣੀ, ਉਹ ਦੇ ਸਕਦੇ ਹੋ ਤੁਸੀਂ?
ਦੇ ਸਕਦੇ ਹਾਂ।
ਹੂੰ ਕੀ ਤੁਹਾਡੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਪਰਮਜੀਤ ਕੌਰ ਹੈ ਜੀ।
ਕਿੱਥੋਂ ਖੇਡ ਕੇ ਆਏ ਹੋ?
ਅਸੀਂ ਮੈਸੂਰ ਤੋਂ ਖੇਡ ਕੇ ਆਏ ਜੀ।
ਕਿ ਕਿ ਕਿ- ਕਿਹੜਾ ਏਰੀਆ ਤੁਹਾਡਾ ਸ਼ਹਿਰ?
ਸਾਡਾ ਫਰੀਦਕੋਟ ਹੈ ਜੀ।
ਫਰੀਦਕੋਟ। ਕਿਹੜੀ ਗੇਮ 'ਚ ਭਾਗ ਲਿੱਤਾ?
ਮੈਂ ਐਥਲੈਟਿਕ ਕਰਦੀ ਹਾਂ, ਮੈਂ ਲੌਂਗ ਰੇਸਾਂ ਲਾਉਂਦੀ ਹਾਂ। ਮੈਂ ਦਸ ਕਿਲੋਮੀਟਰ ਵਿੱਚ ਗੋਲਡ ਜਿੱਤ ਕੇ ਆਈ ਹਾਂ, ਪੰਜ ਕਿਲੋਮੀਟਰ, ਤਿੰਨ ਕਿਲੋਮੀਟਰ ਤੇ ਪੰਦਰਾਂ ਸੌ ਮੀਟਰ।
ਹੂੰ ਅੱਛਾ, ਲੋਕ ਅੱਜ ਕੱਲ ਬੱਚੇ ਨੌਜਵਾਨ ਨੇਗੇ, ਅਹ, ਖੇਡਾਂ ਪ੍ਰਤੀ ਜਾਗਰੂਕ ਨਹੀਂ ਹੁੰਦੇ ਨੇਗੇ ਜ਼ਿਆਦਾਤਰ, ਜੇ ਕੋਈ ਮੋਬਾਈਲਾਂ 'ਚ ਰੁੱਝਦਾ, ਨਸ਼ਿਆਂ ਦੇ ਵਿੱਚ, ਹਨਾ?
ਹਾਂਜੀ ਹਾਂਜੀ।
ਨੌਜਵਾਨਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਹੈ ਤੁਹਾਡਾ?
ਅਸੀਂ ਮ- ਨੌਜਵਾਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਾਨੂੰ ਵੇਖ ਕੇ ਜਿਹੜੇ ਨਸ਼ੇ ਕਰਦੇ ਆ ਜਾਂ ਵੀ ਖੇਡਦੇ ਨਹੀਂ, ਉਹਨਾਂ ਬੱਚਿਆਂ ਨੂੰ ਅਸੀਂ ਇੱਕ ਵਧੀਆ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅਸੀਂ ਇੰਨੀ ਉਮਰ ਦੇ ਵਿੱਚ ਵੀ ਇੰਨਾ ਵਧੀਆ ਕਰ ਸਕਦੇ ਹਾਂ ਤੇ ਇਹ ਤਾਂ ਨੌਜਵਾਨ ਆ, ਇਹ ਕਿਉਂ ਨਹੀਂ ਕਰ ਸਕਦੇ? ਮੈਂ ਵਤਨ ਪੰਜਾਬ ਤੋਂ ਗੇਮਾਂ ਸ਼ੁਰੂ ਕੀਤੀਆਂ ਤੇ ਮੇਰੇ ਕੋਲੇ ਡੇਢ ਸੌ ਦੇ ਨੇੜੇ ਮੈਡਲ ਹੋ ਗਏ ਆ। ਤੇ ਮੈਂ ਨੌਜਵਾਨਾਂ ਨੂੰ ਇਹ ਕਹਿੰਦੀ ਆ ਵੀ ਮੋਬਾਈਲਾਂ ਤੋਂ ਦੂਰ ਰਹੋ ਤੇ ਨਸ਼ਿਆਂ ਤੋਂ ਦੂਰ ਰਹੋ ਤੇ ਗਰਾਊਂਡ ਦੇ ਨਾਲ ਜੁੜੋ।
ਅੱਛਾ, ਸਰਕਾਰਾਂ ਵੱਲੋਂ ਤੁਹਾਨੂੰ ਸ- ਕੋਈ ਅਹ, ਮਿਲਿਆ ਕੋਈ ਸਰਟੀਫਿਕੇਟ ਜਾਂ ਕੋਈ?
ਅਹ ਸਰਕਾਰ ਵੱਲੋਂ ਕੋਈ ਖਾਸ ਨਹੀਂ ਮਿਲਿਆ ਜੀ।
ਹੂੰ ਕੀ ਮੈਸੇਜ ਹੈਗਾ ਉਹਨਾਂ ਨੂੰ?
ਨਹੀਂ ਜੀ। ਉਹਨਾਂ ਨੂੰ ਅਸੀਂ ਇਹ ਮੈਸੇਜ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਅਸੀਂ ਜਾਂਦੇ ਹਾਂ, ਘਰੋਂ ਪੈਸਾ ਖਰਚ ਕਰਕੇ ਜਾਂਦੇ ਹਾਂ, ਵੀ ਸਾਡੀ ਅਹ, ਵੱਡੀ ਉਮਰ ਹੈ ਸਾਰਿਆਂ ਦੀ ਤੇ ਸਾਨੂੰ ਕੁਛ ਆਉਣ ਜਾਣ ਦੇ ਕਿਰਾਏ ਭਾੜੇ ਹੈਲਪ ਹੋਣੀ ਚਾਹੀਦੀ ਹੈ ਤੇ ਤਾਂ ਕਿ ਸਾਨੂੰ ਫੀਡ ਵਗੈਰਾ ਵੀ ਚੰਗੀ ਮਿਲ ਸਕੇ, ਵੀ ਇਹ ਵੀ ਹੋਣਾ ਚਾਹੀਦਾ ਸਾਡੇ।
ਮੁਆਵਜ਼ਾ। ਕਿੰਨੀ ਕਿੰਨੀ ਉਮਰਾਂ ਦੇ ਨਾਲ ਹੈ ਤੁਹਾਡੇ ਜਿਹੜੇ ਖੇਡ ਕੇ ਆਏ ਆ?
ਅਹ, ਅਸੀਂ ਸਾਰੇ ਅਹ, ਵੱਡੀ ਉਮਰ ਦੇ ਹੀ ਹਾਂ। ਮੈਂ ਪਿਛਲੇ ਸਾਲ ਦੋ ਹਜ਼ਾਰ ਚੌਵੀ ਚ ਰਿਟਾਇਰ ਹੋਈ ਹਾਂ।
ਹੂੰ ਕਿ ਕਿ ਕਿਹਦੇ ਚੋਂ?
ਹਾਂਜੀ ਹਾਂਜੀ।
ਕਿਹਦੇ ਵਿੱਚੋਂ?
ਅਹ, ਮੈਂ ਟੀਚਰ ਲਾਈਨ ਚੋਂ।
ਸਰਕਾਰੀ?
ਹਾਂਜੀ, ਸਰਕਾਰੀ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਤੇ ਕਿੱਥੇ ਖੇਡ ਕੇ ਆਏ ਹੋ ਤੁਸੀਂ?
ਮੇਰਾ ਨਾਮ ਹਰਜੀਤ ਕੌਰ ਹੈ ਜੀ।
ਹੂੰ
ਅਸੀਂ ਸਾਰੇ ਪੰਜਾਬ ਤੋਂ ਟੀਮ ਗਏ ਸੀਗੇ ਮੈਸੂਰ ਕਰਨਾਟਕਾ ਦੇ ਵਿੱਚ ਖੇਡਣ ਵਾਸਤੇ।
ਹੂੰ
ਸਾਰੇ ਅਲੱਗ-ਅਲੱਗ ਗੇਮਾਂ ਦੇ ਵਿੱਚ ਅਸੀਂ ਪਾਰਟਿਸਿਪੇਟ ਕੀਤਾ।
ਹੂੰ
ਸੋ ਤੁਸੀਂ ਦੇਖ ਰਹੇ ਹੋ ਸਾਡੇ ਸਾਰਿਆਂ ਦੇ ਮੈਡਲ ਪਾਏ ਹੋਏ, ਕਿਸੇ ਨੇ ਦੋ, ਕਿਸੇ ਨੇ ਚਾਰ, ਕਿਸੇ ਨੇ ਛੇ, ਅਲੱਗ-ਅਲੱਗ ਗੇਮਾਂ ਦੇ ਵਿੱਚੋਂ ਪ੍ਰਾਪਤ ਕਰੇ ਨੇ। ਜੇ ਤੁਸੀਂ ਇੱਥੇ ਦੇਖੋ, ਤੁਸੀਂ ਉਮਰ ਦਾ ਅੰਦਾਜ਼ਾ ਨਹੀਂ ਲਾ ਸਕਦੇ ਵੀ ਸ਼ਾਇਦ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਆ ਜਿਹੜੇ, ਉਹ ਵੀ ਨਹੀਂ ਸਾਡਾ ਮੁਕਾਬਲਾ ਕਰ ਸਕਦੇ। ਜਿਵੇਂ ਉਹ ਮਾਤਾ ਜੀ ਖੜੇ ਨੇ ਸੱਤਰ ਸਾਲ ਦੇ ਨੇ, ਇੱਧਰ ਬਲਵਿੰਦਰ ਵੀਰ ਜੀ ਖੜੇ ਨੇ, ਇਹ ਛਿਆਹਠ ਸਾਲ ਦੇ ਨੇ ਜੀ।
ਹੂੰ ਹੂੰ
ਅਸੀਂ ਇਹਨਾਂ ਤੋਂ ਸਾਰੇ ਛੋਟੇ ਹਾਂ। ਵੀ ਤੁਸੀਂ ਇਹਨਾਂ ਨੂੰ ਜੇ ਗਰਾਊਂਡ ਦੇ ਵਿੱਚ ਭੱਜਦਾ ਦੇਖੋ, ਸ਼ਾਇਦ ਅੱਜ ਕੱਲ੍ਹ ਦਾ ਕੋਈ ਨੌਜਵਾਨ ਮੁੰਡਾ ਵੀ ਨਹੀਂ ਭੱਜ ਭੱਜ ਸਕਦਾ। ਤੇ ਨਾਲ ਹੀ ਮੈਂ ਨੌਜਵਾਨ ਮੁੰਡਿਆਂ ਨੂੰ ਬੇਨਤੀ ਕਰਦੀ ਹਾਂ, ਅਪੀਲ ਕਰਦੀ ਹਾਂ ਵੀ ਨਸ਼ੇ ਛੱਡ ਕੇ ਤੁਸੀਂ ਇੱਧਰ ਸਾਡੇ ਨਾਲ ਗੇਮਾਂ ਦੇ ਵਿੱਚ ਆਓ। ਇਹ ਮਾਸਟਰਸ ਗੇਮਾਂ ਨੇ, ਤੀਹ ਸਾਲ ਤੋਂ ਲੈ ਕੇ ਸੌ ਸਾਲ ਤੱਕ ਦਾ ਹਰੇਕ ਬੱਚਾ, ਬੁੱਢਾ, ਕੁੜੀ, ਹਰ ਇੱਕ ਭਾਗ ਲੈ ਸਕਦਾ।
ਅੱਛਾ, ਕਿਹੜੀ ਗੇਮ ਖੇਡ ਕੇ ਆਏ ਹੋ? ਕਿੰਨੇ ਜਣੇ ਗਏ ਸੀ? ਬਠਿੰਡੇ ਦੇ ਹੋ ਸਾਰੇ ਤੁਸੀਂ?
ਟੋਟਲ ਮੇਰੇ ਖਿਆਲ ਪੰਜਾਬ ਤੋਂ, ਟੋਟਲ ਪੰਜਾਬ ਦੇ ਤੋਂ ਸੱਤਰ ਮੈਂਬਰ ਗਏ ਸੀਗੇ ਖੇਡਣ ਵਾਸਤੇ ਅਲੱਗ ਅਲੱਗ ਸਟੇਟਾਂ ਤੋਂ, ਪਰ ਸਾਡੀ ਇਹ ਸਾਰਿਆਂ ਦੀ ਇਕੱਠੀ ਟੀਮ ਬਣੀ ਹੋਈ ਹੈ।
ਹੂੰ
ਅਸੀਂ ਇਕੱਠੀ ਟਿਕਟਾਂ ਕਟਾਈਆਂ ਸੀ ਤੇ ਇਕੱਠੀ ਗਏ ਸੀ ਤੇ ਇਕੱਠੀ ਅੱਜ ਆਏ ਹਾਂ। ਕੋਈ ਲੌਂਗ ਜੰਪ ਦਾ ਪਲੇਅਰ ਹੈ, ਕੋਈ ਹਾਈ ਜੰਪ ਦਾ ਪਲੇਅਰ ਹੈ, ਕੋਈ ਰੇਸ ਦਸ ਹਜ਼ਾਰ ਕਿਲੋਮੀਟਰ, ਕੋਈ ਪੰਜ ਹਜ਼ਾਰ ਕਿਲੋਮੀਟਰ, ਕੋਈ ਲੌਂਗ ਜੰਪ, ਕੋਈ ਹਡਲਸ ਗੇਮਾਂ, ਅਲੱਗ-ਅਲੱਗ ਗੇਮਾਂ ਹੁੰਦੀਆਂ ਨੇ ਤੇ ਇਹ ਸਾਰੇ ਪਲੇਅਰ ਉਸ ਚੀਜ਼ ਦੇ ਨੇ।
ਅੱਛਾ, ਕਿੰਨੇ ਸਾਲਾਂ ਤੋਂ ਗੇਮਾਂ 'ਚ ਜੁੜੇ ਹੋ ਤੁਸੀਂ? ਜੇਕਰ ਗੱਲ ਕੀਤੀ ਜਾਵੇ, ਹੁਣ ਕਿੱਥੇ ਗੇਮ ਹੋਈ ਸੀ ਤੁਹਾਡੀ ਤੇ ਕਿੰਨੇ ਕੁ ਜਣੇ ਜਿੱਤ ਪ੍ਰਾਪਤ ਕਰਕੇ ਆਏ?
ਜਿਹੜੀ ਮੈਂ ਗੇਮਾਂ ਦੇ ਨਾਲ ਜੁੜੀ ਹੋਈ ਹਾਂ, ਮੈਂ ਆਪਣੀ ਸਕੂਲ ਲਾਈਫ ਤੋਂ ਹੀ ਜੁੜੀ ਹੋਈ ਹਾਂ।
ਹੂੰ
ਵਿੱਚ ਦੀ ਮੈਰਿਜ ਹੋਣ ਤੋਂ ਬਾਅਦ ਇਹ ਮੈਂ ਗੇਮਾਂ ਛੱਡਤੀਆਂ ਸੀ ਤੇ ਹੁਣ ਫੇਰ ਅਸੀਂ ਨੇ ਜਦੋਂ ਪਤਾ ਲੱਗਿਆ ਸਾਨੂੰ ਵੀ ਤੀਹ ਸਾਲ ਤੋਂ ਵੱਧ ਵੀ ਅਸੀਂ ਖੇ ਬਾਅਦ ਵੀ ਖੇਡ ਸਕਦੇ ਹਾਂ, ਤੇ ਅਸੀਂ ਸਾਰੇ ਉਦੋਂ ਦੀ ਗੇਮਾਂ ਕਰ ਰਹੇ ਹਾਂ, ਸਾਰੇ ਬਹੁਤ ਚਿਰ ਤੋਂ ਗੇਮਾਂ ਕਰ ਰਹੇ ਹਾਂ।
ਹੂੰ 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 ਹਾਂ, ਹੌਲੀ ਹੌਲੀ ਆ ਜਾਓ, ਹੌਲੀ ਹੌਲੀ, ਹੌਲੀ ਹੌਲੀ।
ਬਈ ਮੰਨ
ਹੁਣ ਮਾਰ ਲਾ ਨਰੇਸ਼ ਨੂੰ। ਇੱਕ ਮਿੰਟ।